ਸਤਿਕਾਰਯੋਗ ਸ਼੍ਰੀਮਾਨ ਸੰਤ BABA GURDEEP SINGH ਜੀ ਖੁਜਾਲੇ ਵਾਲੇ, ਜਿਨ੍ਹਾਂ ਦਾ ਮਹਾਂਪੁਰਖਾਂ ਨਾਲ ਅਥਾਹ ਪ੍ਰੇਮ ਆ, ਤਪ ਸਥਾਨ ਤੇ ਪਹੁੰਚਣ ਤੇ ਸਥਾਨ ਦੇ ਮੁੱਖ ਸੇਵਾਦਾਰ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਜੀ ਆਇਆਂ ਤੇ ਕੋਟਨ ਕੋਟ ਵਾਰ ਧੰਨਵਾਦ। ਸਤਿਕਾਰ ਸਹਿਤ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਮਹਾਂਪੁਰਖਾਂ ਦਾ ਸਤਿਕਾਰ ਕੀਤਾ ਜਾਣਾ ਤੇ ਮਹਾਂਪੁਰਸ਼ਾਂ ਨੂੰ ਬੇਨਤੀ ਹੈ ਜੀ ਗੁਰੂ ਘਰ ਵੱਲੋਂ ਸਤਿਕਾਰ ਪ੍ਰਾਪਤ ਕਰਨ ਜੀ। ਆਪ ਜੀ ਮਹਾਨ ਸਾਲਾਨਾ ਇਕੋਤਰੀ ਸਮਾਗਮ ਦੇ ਰਾਤਰੀ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਪਾ ਰਹੇ ਹੋ। ਵੱਡੀ ਗਿਣਤੀ ਸੰਗਤਾਂ ਲਾਹੇ ਪ੍ਰਾਪਤ ਕਰ ਰਹੀਆਂ ਨੇ ਤੇ ਨਾਲ ਹੀ ਮਹਾਂਪੁਰਖਾਂ ਦਾ ਸਤਿਕਾਰ ਹੋ ਰਿਹਾ ਜੀ। ਬੋਲੇ ਸੋ ਨਿਹਾਲ। ਸਾਰੇ ਜਥੇ ਦਾ ਸਤਿਕਾਰ ਤੇ ਨਾਲ ਹੀ ਮੈਂ ਬੇਨਤੀ ਕਰਾਂ ਭਾਈ ਚਰਨਪ੍ਰੀਤ ਸਿੰਘ ਜੀ ਖਾਲਸਾ ਗੁਰਬਾਣੀ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ ਜੀ। ਜਥੇ ਨੂੰ ਬੇਨਤੀ ਹੈ ਸਾਜ਼ ਰੱਖ ਦੇਣ। ਮਹਾਂਪੁਰਖਾਂ ਵੱਲੋਂ ਇਹ ਤੇਈ ਦਿਨ ਦਾ ਜੋ ਗੁਰਮਤਿ ਸਮਾਗਮ ਹੈ, ਛੇ ਅਕਤੂਬਰ ਨੂੰ ਮਹਾਨ ਨਗਰ ਕੀਰਤਨ ਹੋ ਰਿਹਾ ਜੀ। ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਦੇ ਵਿੱਚ ਤਪ ਸਥਾਨ ਤੋਂ ਤਕਰੀਬਨ ਸਵੇਰੇ ਨੌ ਕੁ ਵਜੇ ਸ਼ੁਰੂ ਹੋਣਗੇ। ਨਗਰ ਕੀਰਤਨ ਦੇ ਵਿੱਚ ਸਮੂਹ ਸੰਗਤਾਂ ਨੇ ਹਾਜ਼ਰੀ ਭਰਨੀ ਹੈ ਜੀ। ਸੱਤ ਅਕਤੂਬਰ ਨੂੰ ਇੱਕ ਸੌ ਇੱਕ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਸਵੇਰੇ ਨੌ ਵਜੇ ਭੋਗ ਪਾਏ ਜਾਣਗੇ ਜੀ। ਉਪਰੰਤ ਦਸ ਵਜੇ ਅੰਮ੍ਰਿਤ ਸੰਚਾਰ ਹੋ ਰਿਹਾ। ਜਿਹੜੇ ਪ੍ਰਾਣੀ ਗੁਰੂ ਵਾਲੇ ਨਹੀਂ ਬਣੇ, ਆਪੋ ਆਪਣੇ ਨਾਮ ਦਰਜ ਕਰਵਾ ਕੇ ਗੁਰੂ ਵਾਲੇ ਬਣੀਏ। ਰੋਜ਼ਾਨਾ ਹੀ ਮਹਾਂਪੁਰਖਾਂ ਪਾਸੋਂ ਆਪਾਂ ਗੁਰਮਤਿ ਵਿਚਾਰਾਂ, ਗੁਰ ਇਤਿਹਾਸ ਸਰਵਣ ਕਰਦੇ ਹਾਂ ਜੀ। ਜਿਸ ਤਰ੍ਹਾਂ ਬਾਬਾ ਜੀ ਨੇ ਸਰਵਣ ਕਰਾਇਆ ਧੰਨ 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 ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦਾ ਉਹ ਪਾਵਨ ਪਵਿੱਤਰ ਇਤਿਹਾਸ, ਤੇ ਮਾਤਾ ਨਾਨਕੀ ਜੀ ਨੇ ਕਿਹਾ ਸੀ ਮੇਰੇ ਪੁੱਤਰ ਨੂੰ ਕੀ ਮਿਲੇਗਾ। ਧੰਨ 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 ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਸਾਹਿਬ ਸੱਚੇ ਪਾਤਸ਼ਾਹ ਨੇ ਰੁਮਾਲ ਦੇ ਕੇ ਕਿਹਾ ਸੀ ਇਹ ਇਹਦੀ ਝੋਲੀ 'ਚ ਪਾ ਦਿਓ। ਤੇ ਮਾਤਾ ਜੀ ਕਹਿਣ ਲੱਗੇ ਰੁਮਾਲ ਕੀ ਕਰੇਗਾ? ਕਹਿੰਦੇ ਰੁਮਾਲ ਇਹ ਕਰੇਗਾ, ਇਹ ਆਉਣ ਵਾਲੇ ਸਮੇਂ 'ਚ ਰੁਮਾਲ ਹੀ ਫਿਰ ਹਿੰਦ ਦੀ ਚਾਦਰ ਬਣੇਗਾ। ਫਿਰ ਜਦ ਗੁਰੂ ਸਾਹਿਬ ਦੀ ਸ਼ਹਾਦਤ ਹੋਈ, ਫਿਰ ਹਿੰਦ ਦੀ ਚਾਦਰ ਤਦੇ ਕਲਾਇਆ। ਆਪਣੇ ਲਈ ਤਾਂ ਅਸੀਂ ਜਿਉਂਦੇ ਹਾਂ, ਪਰ ਸੰਸਾਰ ਲਈ ਕੁਰਬਾਨੀ ਕਰ ਦੇਣੀ ਬਹੁਤ ਔਖਾ ਕੰਮ ਹੁੰਦਾ। ਸਤਿਗੁਰ ਕਿਰਪਾ ਕਰਨ, ਬੇਨਤੀ ਕਰਦੇ।